ਚਲੋ ਬੇਟਾ, ਚਲੋ ਹੁਣ ਸਾਰੇ ਚਲੋ।
ਮੰਦਰ ਟੁੱਟੇ ਭਰ ਲੈ ਜਾ, ਮੰਦਰ ਟੁੱਟੇ।
ਠੀਕ ਹੈ ਸਰ, ਬਹੁਤ ਕਰਕੇ ਜਨਾਬ ਕਰੋ।
ਇੱਥੇ ਬੋਲ ਹੁਣ ਕੁਛ ਪਹਿਲੇ ਦਿਨ ਤਾਂ ਬੋਲੀ।
ਵਾਲਮੀਕੀ ਮੁਹੱਲੇ 'ਚ ਕੁਝ ਸਰਦਾਰਾਂ ਦੇ ਮੁੰਡੇ ਸੀਗੇ, ਮੰਡੀਰ ਜੀ ਸੀਗੀ, ਜਿਹੜੀ ਹਥਿਆਰਾਂ ਨੂੰ ਲੈ ਕੇ ਤੇ ਇੱਥੇ ਮੁਹੱਲੇ ਦੇ ਵਿੱਚ ਵੜੀ ਹੈ। ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ, ਸਾਡੇ ਮੌਜੂਦਾ ਡੀਐਸਪੀ ਸਾਹਿਬ ਨੇ ਸ਼ਹਿਰ ਦੇ, ਉਹ ਇੱਥੇ ਆਏ ਨੇ। ਇੱਥੇ ਆ ਕੇ ਨੇ ਉਹਨਾਂ ਨੇ ਥੋੜ੍ਹਾ ਜਿਹਾ ਸ਼ਾਂਤੀ ਦਾ ਮਾਹੌਲ ਬਣਾਇਆ। ਉਹਨਾਂ ਦੇ ਆਉਣ ਕਰਕੇ ਇੱਥੇ ਕੋਈ ਵਾਰਦਾਤ ਨਹੀਂ ਹੋਈ, ਨਹੀਂ ਤਾਂ ਵਰਨਾ ਉਹ ਮੌਕੇ ਤੇ ਨਾ ਪਹੁੰਚਦੇ ਤੇ ਹੋ ਸਕਦਾ ਸੀ ਇੱਥੇ ਬਹੁਤ ਵੱਡੀ ਵਾਰਦਾਤ ਹੋਣੀ ਸੀ, ਕਿਉਂਕਿ ਉਹ ਮੁੰਡੇ ਅਸਲਾ ਲਹਿਰਾ ਰਹੇ ਸੀ, ਤਲਵਾਰਾਂ ਲੈ ਰਹੇ ਸੀਗੇ। ਅਸੀਂ ਮੌਕੇ ਤੇ ਫੋਨ ਕੀਤਾ ਤੇ ਮੌਕੇ ਦੇ ਉੱਤੇ ਹੀ ਸਾਡੇ ਡਿਪਟੀ ਸਾਹਿਬ ਆ ਗਏ ਨੇ। ਆ ਕੇ ਤੇ ਉਹਨਾਂ ਨੂੰ ਸ਼ਾਂਤੀ ਕੀਤੀ ਹੈ। ਤਿੰਨ ਬੰਦੇ ਅਰੈਸਟ ਕਰ ਲਏ।
ਬੰਦੇ ਪਛਾਣ ਹੋਈ ਕਿ ਅਣਪਛਾਤੇ ਸੀਗੇ?
ਨਹੀਂ ਨਹੀਂ, ਬੰਦਿਆਂ ਦੀ ਪਛਾਣ ਹੋ ਗਈ ਹੈ।
ਬੰਦਿਆਂ ਦੀ ਪਛਾਣ ਗ੍ਰਿਫਤਾਰ ਵੀ ਕਰਾਤੇ।
ਮੌਕੇ ਦੇ ਉੱਤੇ ਦੋ ਤਿੰਨ ਬੰਦੇ ਗ੍ਰਿਫਤਾਰ ਕਰਾਤੇ ਨੇ ਸਾਹਿਬ ਨੇ।
ਤੇ ਕਾਰਨ ਕੀ ਬਣਿਆ?
ਕਾਰਨ ਇੱਥੇ ਸ਼ਰਾਬ ਪੀਂਦੇ ਸੀ ਕਮਰੇ ਦੇ ਵਿੱਚ ਬੈਠ ਕੇ ਨਹੀਂ, ਉੱਥੇ ਮੁਹੱਲਿਆਂ ਨੇ ਰੋਕਿਆ ਬਈ ਇੱਥੇ ਨਾ ਸ਼ਰਾਬ ਪੀਓ, ਪੀ ਕੇ ਸ਼ਰਾਬ ਇੱਥੇ ਲਲਕਾਰੇ ਮਾਰ ਰਹੇ ਸੀ। ਇਸ ਕਰਕੇ ਮੁਹੱਲੇ ਵਾਲਿਆਂ ਨੇ ਥੋੜਾ ਵਿਰੋਧ ਕੀਤਾ ਤੇ ਉਹ ਹਥਿਆਰ ਲੈ ਕੇ ਆ ਗਏ ਤੇ ਮੌਕੇ ਤੇ ਸਾਡੇ ਡਿਪਟੀ ਸਾਹਿਬ ਨੂੰ ਅਸੀਂ ਫੋਨ ਕੀਤਾ, ਮੌਕੇ ਤੁਰੰਤ ਆਏ ਨੇ। ਆ ਕੇ ਤੇ ਇੱਥੇ ਉਹਨਾਂ ਨੇ ਸ਼ਾਂਤੀ ਫੈਲਾ ਦੀ। ਅਸੀਂ ਡਿਪਟੀ ਸਾਹਿਬ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਡਿਪਟੀ ਸਾਹਿਬ ਦਾ। ਇਹ ਜਿਹੇ ਅਫਸਰ ਸਾਡੇ ਸ਼ਹਿਰ 'ਚ ਹੋਣੇ ਚਾਹੀਦੇ ਆ ਜੋ ਕਿ ਸ਼ਾਂਤੀ ਦਾ ਮਾਹੌਲ ਬਣਿਆ ਰਹੇ,
ਜੀ ਜੀ ਮੈਂ
ਨੁਕਸਾਨ ਤਾਂ ਹੋਇਆ ਜੀ, ਉਹ ਮੁੰਡੇ ਦੇ ਬਹੁਤ ਚੋਟਾਂ ਮਾਰੀਆਂ ਇਹਨਾਂ ਨੇ।
ਅੱਛਾ।
ਉਹ ਐਡਮਿਟ ਕਰਾ ਦਿੱਤਾ ਗਿਆ, ਮਗਰ ਇਹ ਬੜਾ ਇਹਨਾਂ ਨੇ ਗਦਰ ਮਚਾਇਆ ਹੋਇਆ ਸੀ ਇੱਥੇ ਤੇ ਇਹਨਾਂ ਨੇ ਹਥਿਆਰ ਲੈ ਲੈ ਕੇ, ਅਸਲਾ ਲੈ ਲੈ ਕੇ ਵਾਰ ਕਰਨ ਦੀ ਕੋਸ਼ਿਸ਼ ਕੀਤੀ। ਇਹ ਤਾਂ ਚਲੋ ਅਸੀਂ ਸਾਰੇ ਇੱਥੇ ਮੌਜੂਦਾ ਬੰਦੇ ਪਹੁੰਚ ਗਏ ਸੀ ਤੇ ਸਾਡੇ ਬੰਦਿਆਂ ਨੂੰ ਅਸੀਂ ਪਿੱਛੇ ਹਟਾਇਆ, ਲੜ ਲੜ ਕੇ ਪਿੱਛੇ ਹਟਾਇਆ, ਮਿੰਨਤਾਂ ਕੀਤੀਆਂ ਤੇ ਬਹੁਤ ਹੀ ਜ਼ਿਆਦਾ ਮਿੰਨਤਾਂ ਕਰਨ ਤੋਂ ਬਾਅਦ ਪਿੱਛੇ ਫਿਰ ਉਸ ਤੋਂ ਬਾਅਦ ਡਿਪਟੀ ਸਾਹਿਬ ਆ ਗਏ, ਪ੍ਰਸ਼ਾਸਨ ਆ ਗਿਆ। ਪ੍ਰਸ਼ਾਸਨ ਨੇ ਸਾਡੀ ਵੀ ਹੈਲਪ ਕੀਤੀ ਹੈ ਤੇ ਉਹਨਾਂ ਨੂੰ ਵੀ ਬਚਾ ਕੇ ਗ੍ਰਿਫਤਾਰ ਕੀਤਾ ਹੈ।
ਯਾਨੀ ਕਿ ਤੁਸੀਂ ਨਾ ਪਹੁੰਚਦੇ, ਤੁਸੀਂ ਨਾ ਪਹੁੰਚਦੇ ਤਾਂ ਮਾਹੌਲ
ਤੇ ਇੱਥੇ ਬੜਾ ਮਾੜਾ ਹਾਲ ਹੋ ਜਾਣਾ ਸੀ ਜੀ ਇੱਥੇ, ਕਿਉਂਕਿ ਬੜੇ ਬੰਦੇ ਸਾਡੇ ਵੀ ਇਕੱਠੇ ਹੋ ਗਏ ਸੀ। ਐਸੀ ਨਹੀਂ, ਇਹ ਪਹਿਲੀ ਵਾਰ ਹੈ ਜਿਹੜੇ ਬਚ ਗਏ ਬੰਦੇ ਮਹੱਲੇ 'ਚ ਰਹਿ ਕੇ। ਇਹਨਾਂ ਕੋ ਗਦਰ ਮਚਾਇਆ, ਨਸ਼ਾ ਕਰ ਕਰਕੇ ਬਕਵਾਸ ਕਰ ਰਹੇ। ਹਥਿਆਰ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਹਥਿਆਰ, ਤਲਵਾਰਾਂ, ਕਾਪੇ ਤੇ ਗੰਡਾਸੇ, ਉਹ ਸਾਰਾ ਕੁਝ ਨਿਕਲੇ ਅੰਦਰੋਂ।
ਪਹਿਲਾਂ ਵੀ ਕਦੇ ਪਹਿਲਾਂ ਵੀ ਕਦੇ ਇਹਨਾਂ ਦੇ ਵਿਚਕਾਰ ਕੋਈ ਗੱਲਬਾਤ ਹੋਈ?
ਡਿਪਟੀ ਸਾਹਿਬ ਇਹ ਪਹਿਲਾਂ ਵੈਸੇ ਵਿਚਕਾਰ ਇਹਨਾਂ ਦੇ ਹੋਈ ਹੈ ਸਾਨੂੰ।
ਚੌਧਰੀ ਦੱਸ ਰਿਹਾ ਸੀ ਸਾਨੂੰ ਇੱਥੇ ਆਣ ਤੇ, ਕਹਿੰਦੇ ਜੀ ਇਹ ਪਹਿਲਾਂ ਵੀ ਆਂਦੀ ਜਾਂਦੀ ਬੁੜੀਆਂ ਨੂੰ ਪੁੱਠਾ ਸਿੱਧਾ ਬੋਲਦੇ ਸੀ, ਇਹਨਾਂ ਨੇ ਬੜਾ ਗਦਰ ਮਚਾਇਆ ਹੋਇਆ ਸੀ। ਮਗਰ ਅਸੀਂ ਦੇਖੋ ਆਪਣੇ ਆਪ ਤੇ ਕਾਬੂ ਪਾ ਕੇ ਪ੍ਰਸ਼ਾਸਨ ਦੇ ਹਵਾਲੇ ਕੀਤਾ ਹੈ। ਜੇ ਇਹਨਾਂ ਤੇ ਪਰਚਾ ਪੂਰੇ ਚੰਗੀ ਤਰ੍ਹਾਂ, ਕਿਉਂਕਿ ਅਸਲਾ ਵੀ ਲੈ ਕੇ ਆਏ ਸੀ ਨਾਲੇ, ਪੂਰਾ ਪਰਚਾ ਦੇਣਾ ਹੈ, ਉਹ ਬੰਦੇ ਦੀ ਲੱਤ ਫ੍ਰੈਕਚਰ ਕਰਤੇ ਤੋੜਤੀ ਹੈ।
ਹੂੰ
ਹਾਂ, ਡਿਪਟੀ ਸਾਹਿਬ ਦਾ ਤੇ ਪ੍ਰਸ਼ਾਸਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਪਰਚਾ ਦੇਣ ਤੋਂ ਬਾਅਦ ਇਹਨਾਂ ਦੀ ਹੋਰ ਵੀ ਜਿਹੜੇ ਭੱਜ ਗਏ, ਉਹਨਾਂ ਦੀ ਗ੍ਰਿਫਤਾਰੀ ਪਾਣੀ ਹੈ। ਤੇ ਆਪ ਜੀ ਦਾ ਵੀ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਜਿਹੜਾ ਕਿ ਮੌਕੇ ਤੇ ਆਏ ਹੋ, ਮੀਡੀਆ ਜਿਹੜਾ ਪਹੁੰਚਿਆ ਹੈ, ਸਾਡੇ ਨਾਲ ਸਾਡਾ ਸਹਿਯੋਗ ਦਿੱਤਾ ਹੈ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਕੰਪਲੇਂਟ ਮਿਲੀ ਆ, ਮੈਸੇਜ ਆਇਆ ਕੰਟਰੋਲ ਰੂਮ ਤੋਂ ਕਿ ਇੱਥੇ ਕੋਈ ਵਾਲਮੀਕ ਮੁਹੱਲਾ ਵਾ ਸਿੰਘ ਸਭਾ ਗੁਰਦੁਆਰੇ ਦੇ ਲਾਗੇ ਵੀ ਉੱਥੇ ਇਕੱਠ ਹੋਇਆ ਵਾ ਤੇ ਤੇ ਇੱਥੇ ਦੋਵਾਂ ਤਰ੍ਹਾਂ ਦੀ ਕਿਤੇ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਵਾ।
ਜੀ, ਹੂੰ
ਜਿਹੜਾ ਵਾ ਹੁਣ ਜਿਹੜਾ ਇੱਥੇ ਸ਼ਾਂਤੀ ਹੋ ਗਈ ਆ ਆਪ ਆਪਣੇ ਸੰਗੇ ਚਲੇ ਗਏ ਆ, ਜਿਹੜੇ ਬੰਦੇ ਕੋਈ ਦਾਖਲ ਹੋਏ ਆ, ਉਹ ਜੋ ਵੀ ਡਾਕਟਰ ਬੋਧੀ ਰਿਪੋਰਟ ਦੇਣਗੇ ਉਹਦੇ ਮੁਤਾਬਕ ਉਹਦੇ ਐਫ I R।
ਜੀ। ਜੀ, ਕੋਈ ਸੱਟ ਫੇਟ ਵੀ ਲੱਗੀ ਕਿਸੇ ਨੂੰ?
ਸੱਟ ਤੋਂ ਹੁਣ ਹਸਪਤਾਲ ਗਏ ਨੇ, ਉੱਥੇ ਜਾ ਕੇ ਪਤਾ ਲੱਗਦਾ ਜੀ।
ਜੀ।
ਕੋਈ ਅਰੈਸਟ ਵੀ ਪਾਈ ਹੈ ਸਰ?
ਨਹੀਂ ਜੀ, ਰੈਸਟ ਹੈ ਜੀ ਕਿੱਥੇ ਰੈਸਟ, ਪਰਚਾ ਦੇਵਾਂਗੇ ਫਿਰ ਰੈਸਟ ਪਾਵਾਂਗੇ।
ਜੀ।